ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਸਾਰੇ ਰਾਜੀ ਖੁਸ਼ੀ ਰਹਿਣ ਜੀ, ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ। ਤੇ ਗੱਲ ਆਏ ਆ ਜੀ ਆਪਣਾ, ਅਸੀਂ ਇੱਕ ਤਾਂ ਸਾਡੇ ਸਾਲਾਨਾ ਧਾਰਮਿਕ ਜੋੜ ਮੇਲਾ ਹੁੰਦਾ ਜੀ ਸਾਲਾਨਾ, ਉਹਦੇ ਕਰਕੇ ਉੱਧਰ ਰਲਦੇ ਵੀ ਜੀ ਆਪਣਾ ਇੱਕ ਚੈਨਲ ਹੈ ਜੀ ਟਰਸਟ ਇਨ ਗੋਡ, ਉੱਥੇ ਆਪਣਾ ਅਸੀਂ ਧਾਰਮਿਕ ਮੈਂ ਪਾਉਣਾ ਹੁੰਦਾ ਜੀ ਉੱਥੇ ਬਣਾ ਕੇ ਤੇ ਲਾਈਵ ਚਲਾਉਂਦੇ ਹੁੰਦੇ ਆਪਾਂ ਗੁਰਦੁਆਰਾ ਸਾਹਿਬ ਬਿੰਦਰਖ ਤੋਂ। ਤੇ ਅੱਜ ਫਿਰ ਉਹਦੇ ਬਾਅਦ ਆ ਗਿਆ ਸਾਨੂੰ ਇੱਕ ਵਿਆਹ। ਵਿਆਹ 'ਚ ਵੀ ਅਸੀਂ ਥੋੜ੍ਹੀ ਥੋੜ੍ਹੀ ਜਿਹੀ ਕਲਿੱਪਾਂ ਜੀ ਮੈਂ ਆਪਣੇ ਬਲੌਗ ਦੇ ਵਿੱਚ ਪਾਈਆਂ ਵੀ ਜੀ ਉੱਪਰ ਬਣਾ ਕੇ, ਉਹ ਵੀ ਤੁਸੀਂ ਦੇਖ ਸਕਦੇ ਆ। ਵਿਆਹ ਫਿਰ ਵਿਆਹ ਦੇ ਵਿੱਚ ਪੈ ਗਿਆ ਮੀਂਹ ਤੇਈ ਜਨਵਰੀ ਨੂੰ, ਸਿਸਟਮ ਚੱਲ ਗਿਆ, ਵੀਡੀਓ ਬਣਾਉਣੇ ਦਾ ਵੀ ਟਾਈਮ ਨਹੀਂ ਲੱਗਿਆ ਹੈਗਾ, ਯਾਨੀ ਕਿ ਜ਼ਿਆਦਾ ਹੀ ਕੰਮ ਜਿਹਾ ਹੋ ਗਿਆ। ਫਿਰ ਇਹਦਾ ਪਤੰਗ ਉਡਾਉਣੇ ਦਾ ਸਿਸਟਮ ਵੀ ਵਿੱਚੇ ਰਹਿ ਗਿਆ। ਉੱਦਣ ਮੀਂਹ ਪੈ ਗਿਆ ਜੀ ਤੇਈ ਜਨਵਰੀ ਨੂੰ, ਇੱਕ ਵਿਆਹ ਹੋ ਗਿਆ, ਮੀਂਹ ਪੈ ਗਿਆ। ਉਹਦੇ ਬਾਅਦ ਫਿਰ ਅੱਜ ਇਹ ਸਕੂਲ ਵੀ ਨਹੀਂ ਜਾ ਰਿਹਾ ਤਾ। ਤੇ ਅੱਜ ਅੱਜ ਆ ਗਿਆ ਸ਼ਨੀਵਾਰ, ਤੇ ਜਾ ਨਹੀਂ ਰਿਹਾ ਸਕੂਲ, ਇਹਨੂੰ ਪਤਿਆਪ ਤੋਂ ਕੇ ਭੇਜਿਆ ਤੇ ਸਾਡੀ ਡਿਊਟੀ ਲਾ ਗਿਆ ਇਹ, ਕਹਿੰਦਾ ਵੀ ਤੁਸੀਂ ਮੈਨੂੰ ਪਤੰਗ ਲੈ ਕੇ ਆਇਓ। ਹੁਣ ਪਤੰਗ ਪਤੰਗ ਲਿਆ ਕੇ ਅਸੀਂ ਇੱਥੇ ਬੈੱਡਾਂ ਬੁੱਡਾਂ ਥੱਲੇ ਇਹਦੇ ਸੈੱਟ ਕਰਤੇ ਤੇ ਦੇਖਦੇ ਹਾਂ ਹੁਣ ਉਹਦਾ ਰਿਐਕਸ਼ਨ ਕਿੱਦਾਂ ਦਾ ਹੋਊਗਾ। ਲਓ ਜੀ, ਪਹਿਲਾਂ ਮੈਂ ਆਪਣੀ ਮੰਮੀ ਨੂੰ ਮਿਲਾਉਣਾ ਤੁਹਾਨੂੰ। ਮੰਮੀ ਵੀ ਅੱਜ ਆਈ ਵੀ ਹੈ ਇੱਧਰ। ਲਓ ਜੀ, ਕਰਾਉਣਾ ਤੁਹਾਡੀ ਮੰਮੀ ਨਾਲ ਗੱਲਬਾਤ। ਮੇਰੀ ਮੰਮੀ ਨੂੰ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਸਾਰਿਆਂ ਹਾਂ, ਠੀਕ ਆ।
ਹੋਰ ਠੀਕ ਆ ਮੰਮੀ? ਹਮ, ਪੀ ਲਈ ਚਾਹ?
ਹਾਂ।
ਚਲੋ, ਉਹ ਤਾਂ ਗੇੜਾ ਬਹੁਤ ਦਿਨ ਬਾਅਦ ਮਾਰਿਆ।
ਚਾਹ ਪੀ ਲਈ। ਇਹ ਪੈਰ ਦੁਖਦੇ ਨੇ ਮੇਰੇ।
ਹੁਣ ਤਾਂ ਠੀਕ ਹੈ?
ਹਾਂ।
ਹਾਂ, ਮੈਂ ਤਾਂ ਮੈਂ ਵੀ ਨੰਗੇ ਪੈਰੀਂ ਤੁਰ ਲਿਆ ਤਾਂ ਜਦ ਵੀਡੀਓ ਬਣਾਉਣਾ ਜਾਂ ਵੀਡੀਓ ਬਣਾਈ ਹੈ, ਮੇਰੇ ਵੀ ਪੈਰ ਦੁਖੇ, ਪਰ ਮੈਂ ਹੋਇਆ ਡਾਕਟਰ ਤੇ ਠੀਕ ਹੈ।
ਆ ਬਸ ਮੈਂ ਵੀ ਡਾਕਟਰ ਦੇ ਦੀ ਠੀਕ ਹੋਈ।
ਨਾ ਚੱਲ ਠੀਕ ਹੈ, ਹੁਣ ਤਾਂ ਤੇਰੇ ਪੈਰ ਠੀਕ ਲੱਗਦੇ ਆ, ਪਹਿਲਾਂ ਸੁੱਜੇ ਵੀ ਤੇ ਜਾਂ ਪਹਿਲਾਂ ਹੀ ਤੀ।
ਹਾਂ, ਠੀਕ ਆ।
ਹਾਂਜੀ, ਇੱਧਰ ਸ਼੍ਰੀਮਤੀ ਜੀ ਨੂੰ ਮਿਲ- ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲਿਆਂਦਾ ਸਮਾਨ ਉਹਦਾ?
ਸਮਾਨ ਤਾਂ ਲਿਆਂਦਾ, ਅਫਲਾਤੂਨ ਵੀ ਨਹੀਂ ਆ ਜਾਣਾ। ਹਾਂ, ਗਾਲਾਂ ਕੱਢਣ ਲੱਗ ਜਾਂਦਾ ਫਿਰ।
ਆਏ ਨਹੀਂ ਹਜੇ।
ਹਜੇ ਆਇਆ ਨਹੀਂ ਹੈਗਾ।
ਅਜੇ ਆਇਆ ਨੀ, ਆਉਣੇ ਵਾਲੇ
ਹਾਂ।
ਚੱਲ ਹੁਣ ਮੰਮੀ ਆਇਆ ਕਰਦੇ, ਆਪਾਂ ਦੇਖਦੇ ਆ ਹੁਣ ਕਿਆ ਕਹਿੰਦਾ, ਆ
ਬਸ।
ਹਾਂ
ਕੇ ਗਾਹ ਪਾਊਗਾ ਇੱਕ ਵਾਰੀ ਤਾਂ।
ਹਾਂ, ਗਾ ਪੂਰਾ ਪਾਉਣਾ ਮੈਂ। ਹਾਂ।
ਫਿਰ ਤਾਂ ਜੇ ਜੇ ਅਸੀਂ ਰੋਕ ਦਿੰਦੇ ਨਾ ਜੀ ਉੱਪਰ ਚੜਾਉਣੇ ਤੇ, ਫਿਰ ਤਾਂ ਮੰਮੀ ਨੂੰ ਲਿਆਉਂਦਾ ਬੁਲਾ ਕੇ ਉੱਧਰ ਤੇ।
ਹਾਂ।
ਕਹਿੰਦਾ ਬੇਬੇ ਆ ਜਾ ਫੇਰ ਇੱਕ ਵਾਰੀ ਮੇਰੀ ਗੱਲ ਸੁਣ ਲੈ, ਕਹਿੰਦਾ ਮੈਂ ਗੱਲ ਕਰਨੀ। ਕਿਆ ਕਹਿੰਦਾ ਮੰਮੀ ਉੱਧਰ?
ਬਾਰਾਂ ਜਾ ਕਹਿੰਦੇ ਤੂੰ ਕਾਲੇ ਨੂੰ ਕਹਿੰਦਾ।
ਨਹੀਂ, ਤੈਨੂੰ ਬੁਲਾ ਕੇ ਲਿਆਇਆ ਤਾਂ ਉੱਧਰ ਤੇ ਕਿਆ ਕਹਿੰਦਾ ਤਾਂ ਕੰਮ ਹੈ ਇੱਕ?
ਹਾਂ।
ਕਹਿੰਦਾ ਕੰਮ ਹੈ ਇਹ।
ਹਾਂ, ਕੰਮ ਆ ਕਹਿੰਦੇ ਉਹ ਤੂੰ ਆਈ ਨਹੀਂ ਖਾਣਾ ਤੇਰੇ ਘਰ ਨੂੰ।
ਆਏ ਨਹੀਂ ਪਤਾ ਮੈਨੂੰ ਉੱਪਰ ਪਤੰਗ ਨਹੀਂ ਉਡਾਉਣ ਦਿੰਦੇ, ਚੜ੍ਹਨ ਨਹੀਂ ਦਿੰਦੇ ਹੈਗੇ।
ਤੇ ਹਾਂ ਬਾਬਾ।
ਫੇਰ ਜੀ ਮੰਮੀ ਨੂੰ ਬੁਲਾ ਲਿਆਉਂਦਾ ਜੀ ਉੱਧਰ ਤੇ ਬੈਠ ਕੇ।
ਹਾਂ।
ਲਓ ਜੀ, ਹੁਣ ਦੇਖਦੇ ਆ ਆਉਣੇ ਵਾਲੇ ਆ। ਠੀਕ ਹੈ ਜੀ, ਦਿਖਾਉਂਦੇ ਤੁਹਾਨੂੰ।
ਨਾ।
ਸੁਣੋ, ਪਹਿਲਾਂ ਐ ਦੱਸੋ ਕੌਣ ਆਇਆ ਵਾ ਹੈ? ਹੱਲੇ ਅਮਰ ਆਜਾ, ਮਾਟਾ ਆਜਾ।
ਹੁਣ ਆਪਾਂ ਨੇ ਜਾਣਾ ਏ ਪੁੱਤ ਪਤੰਗ ਲੈਣ, ਪਤੰਗ ਲੈਣ ਜਾਣਾ ਏ, ਜਾਣਾ ਏ। ਉਹ ਕ ਬੇਬੇ ਆਈ ਆ ਜਾ।
ਕਿਆ ਪਿਆ ਵੇ?
ਯਾ ਤੇਰੀ ਗੰਦੇ ਦੀ
ਬਲੈਕ ਪੈਂਥਰ ਕਿਉਂ ਲੱਗੇ?
ਯਾਰ, ਇਹ ਪਤਾ ਨਹੀਂ ਕਿਹਨੇ ਦੇਤੀ ਹੈ।
ਇਹ ਗੁੱਡਾ ਨਹੀਂ ਹੋਏ।
ਉਹ ਬੱਲੇ ਬੱਲੇ ਬਾਈ, ਇਹਦਾ ਸਰਪ੍ਰਾਈਜ਼ ਖਤਮ ਕਰਤਾ ਇਹਨੇ ਤਾਂ। ਇਹਨੇ ਤਾਂ ਆਪਣੇ ਚੱਕ ਲੈ ਆ ਕੇ।
ਹਾਂ ਪਾਪਾ, ਪਾਪਾ ਨਹੀਂ ਆ
ਪਹਿਲਾਂ ਬੇ- ਬੇਬੇ ਨੂੰ ਮਿਲੋ, ਪੈਰੀ ਹੱਥ ਲਾਓ ਬੇਬੇ ਤੇ, ਲਾ ਬੇਬੇ ਦੇ ਪੈਰੀ ਹੱਥ ਲਾ, ਬੇਬੇ ਦੇ ਪੈਰੀ ਹੱਥ ਲਾ। ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬੱਫੀ ਵਾਲਾ ਹੁਣ ਬੇਬੇ ਨੂੰ, ਬੱਫੀ ਵਾਲਾ ਇੱਕ
ਇਹ ਰੋਂਦੀ ਹੈ।
ਹੈ।
ਟੋਡੀ।
ਇਹ ਕਾਹਦੇ ਰੋਂਦਾ ਮੇਰਾ ਪੁੱਤ ਹੈ?
ਪਾਪਾ ਜੀ ਕਰ।
ਇਹ ਕਾਹਦੇ ਰੋਂਦਾ?
ਇਹ ਕਹਿੰਦੀ ਮੈਨੂੰ ਵੀ ਲਿਆ ਚੀਜ਼।
ਨਾ ਇਹਨੂੰ ਵੀ ਲਿਆ ਦੇਣਾ, ਇਹਨੂੰ ਵੀ ਲੈ ਕੇ ਜਾਊਂਗਾ। ਤੇ ਤੂੰ ਤਾਂ ਉਡਾਉਂਦੀ ਤਾਂ ਹੈ ਨਹੀਂ ਪੁੱਤ, ਤੂੰ ਉਡਾਉਂਦੀ ਹੈ ਤੂੰ ਵੀ ਹੈ ਹੈ ਉਡਾਉਂਦੀ ਹੈ ਹੈ। ਤੈਨੂੰ ਵੀ ਜਾਊਂਗਾ, ਤੇਰੇ ਵੀ ਲਿਆਂਦੇ ਪਤੰਗ। ਪਤੰਗ ਤਾਂ ਮੈਂ ਤੈਨੂੰ ਵੀ ਬਰਾਬਰ ਹੀ ਲਿਆ ਜੇ, ਇੱਕ ਇਹਨੂੰ ਲਿਆਇਆ, ਇੱਕ ਉਹਨੂੰ ਲਿਆਇਆ।
ਆਹੋ
ਐ ਤੇ ਪਰ ਡੋਰ ਪਈ ਹੈ ਪੁੱਤ ਇੱਕ ਹੋਰ, ਇਹ ਮੈਂ ਤੈਨੂੰ ਮਿੰਟੂ ਤੇ ਦਵਾ ਲਿਆਉਂਗਾ ਡੋਰ।
ਪਾਪਾ ਦੋਨੋਂ ਚਾਹੀਦੀ ਮੈਨੂੰ।
ਉਹ ਤੇ ਤੈਨੂੰ ਵੀ ਦਵਾ ਦੂੰਗਾ ਵੀ, ਚੱਲ ਮਿੰਟੂ ਤੇ ਦਵਾ ਲਿਆਉਂਗਾ।
ਲੈ ਫੜ ਤੈਨੂੰ।
ਮੇਰੀ ਗੱਲ ਸੁਣ, ਇੱਧਰ ਦੇਖ, ਇੱਧਰ ਦੇਖ।
ਆ ਕੇ ਪਤੰਗ ਲੈ ਲੈ।
ਅਭੀ ਅਭੀ ਉਰੇ ਆ, ਉਰੇ ਆ।
ਅੱਜ ਮੈਂ ਪਤੰਗ ਉਡਾਣੇ।
ਹੈ
ਅੱਜ ਮੈਂ ਪਤੰਗ ਉਡਾਣੇ।
ਦੱਸ ਨਹੀਂ ਤੇ ਨਹੀਂ ਨੂੰ ਤੰਗ ਨਾ ਕਰ ਪਹਿਲਾਂ ਕੱਪੜੇ। ਅਮਰ ਚੱਲ ਚੱਲ ਬਾਹਰ ਚੱਲ, ਬਾਹਰ ਚੱਲ, ਚੱਲ ਬਾਹਰ, ਬਾਹਰ ਚੱਲ।
ਪਾਪਾ, ਮੇਰੇ ਕੋਲ ਇੱਕ ਹੋਰ ਪਤੰਗ ਹੈ। ਆਏ
ਲੈ ਮੰਮੀ ਨੇ ਤੈਨੂੰ ਵੀ ਮਿਲਣਾ। ਲਓ ਜੀ, ਇਹ ਸਾਰਾ ਲਾਡ ਕਰਦਾ, ਜਾਂ ਮੰਮੀ ਆਂਦੀ ਫਿਰ ਇਹ ਮਿਲਦਾ ਇਹਨੂੰ।
ਵਾਧੂ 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 ਵਾਧੂ। ਹਾਂ,
ਹੈ ਬੰਦ ਹੁਣ, ਬੰਦ ਹੋ ਇਹਨੂੰ।
ਬੰਦ।
ਜੱਸ ਆ ਪੁੱਤ, ਇੱਧਰ ਦੇਖ, ਇਹ ਤੁਹਾਨੂੰ ਨਾ ਮੈਂ ਦੋਨਾਂ ਨੂੰ ਲਿਆਂਦੇ ਆ।
ਹਾਂਜੀ।
ਇੱਕ ਪਤੰਗ ਜੇ ਉਹਦਾ ਆ ਵੀ ਮੰਮਾ ਤੇ ਕਢਾ ਲਈ, ਮੰਮਾ ਤੇ ਕਢਾ ਲਈ ਪੁੱਤ।
ਹਲੋ ਫੜ। ਜਲਦੀ ਤਾਂ ਅੱਲਾ ਫੜ।
ਹੈ ਪੁੱਤ, ਤੈਨੂੰ ਮਿਕਸੇ ਲਿਆਂਦੇ ਦੋਨਾਂ ਨੂੰ।
ਅਲੱਗ ਪਾਪਾ ਕਹਿੰਦਾ ਨਾ ਮੈਨੂੰ ਲੈਂਦਾ ਨਹੀਂ ਹੈਗਾ, ਕਹਿੰਦਾ ਮੈਂ ਸਾਰੇ ਬਣਾਉਂਗਾ।
ਕੋਈ ਨਹੀਂ ਪੁੱਤ, ਭਾਬੀ ਦੇਣੇ ਆ ਪੁੱਤ ਦੀਦੀ ਨੂੰ ਵੀ। ਹੈ
ਪਾਪਾ ਨੂੰ ਮੈਂ ਦੇ ਰਿਹਾ ਲੈਂਦੀ ਹੈ।
ਦੇ ਦੀ, ਦੇ ਦੀ, ਦੇ ਦੀ, ਦੇ ਦੂਗਾ ਤੈਨੂੰ ਵੀ ਦੇ ਦੂਗਾ, ਤੈਨੂੰ ਮੈਂ ਗੱਟੂ ਦਵਾ ਕੇ ਲਿਆਉ।
ਮੈਂ ਦਿੰਦਾ, ਮੈਂ ਨੀ ਦੇਣਾ ਪਾਪਾ, ਪਟਿਆਲੇ ਦੇ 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 ਪਾਪਾ, ਆ ਦੇਖੋ ਉਹਨਾਂ ਨੇ ਲੰਬੀ ਲਗਾਈ ਹੋਈ ਆ।
ਹੈ ਕੋਈ ਨਹੀਂ, ਚੇਪੀ ਲਾ ਦੀ ਪੁੱਤ, ਚੇਪੀ ਲਾ ਲਿਓ, ਚੇਪੀ ਲਾ ਲਈ।
ਪਾਪਾ, ਲੰਬੀ ਹੈ ਡੱਡੀ।
ਕੋਈ ਨਹੀਂ, ਠੀਕ ਹੈ, ਠੀਕ ਹੈ, ਚੇਪੀ ਲਈ। ਇਹ ਬੜੀ ਹੈ।
ਡੋ ਡੋਰ ਦੀ।
ਇਹਨਾਂ ਨੇ ਬਾਈ, ਹੈਲੋ, ਇਹਨਾਂ ਨੇ ਆਪਣਾ ਆ ਸਾਨੂੰ ਤਾਂ ਪੁੱਛਿਆ ਵੀ ਨਹੀਂ ਹੈਗਾ ਵੀ ਹਾਂ ਇਹ ਆ ਫਲਾਣਾ ਧਮਕਾ।
ਮੈਂ ਪੁੱਛ ਲਿਆ।
ਇਹਦਾ ਆ ਕੇ ਆਪਣਾ ਆਪੇ ਚੱਕ ਲੇ।
ਸਮਾਰਟ ਬਰੋ।
ਸਮਾਰਟ ਪ੍ਰੋ ਹੈ, ਸਮਾਰਟ ਪ੍ਰੋ ਹੈ ਕਹਿੰਦਾ ਮੈਂ। ਹੈ
ਇੱਕ ਇੱਕ ਪਤੰਗ ਦੇ ਮੈਨੂੰ।
ਸਾਡਾ ਤਾਂ ਸਰਪ੍ਰਾਈਜ਼ ਖਤਮ ਕਰਤਾ ਜੀ ਨੇ।
ਇੱਕ ਇੱਕ ਦੇ ਦੇ ਪੁੱਤ। ਦੇ ਦੇ ਦੀਦੀ ਨੂੰ।
ਓ ਪੁੱਤ
ਦੇ ਰਿਹਾ ਪਾਪਾ ਜੱਗੇ।
ਦੇ ਦੂੰਗਾ ਪੁੱਤ ਮੈਂ ਤੈਨੂੰ, ਦੁਕਾਨ ਤੋਂ ਪਰ ਤੇ ਦਵਾ ਲਿਆਉਂਗਾ। ਉਰੇ ਨੂੰ ਆ ਜਾ, ਰੁੱਸ ਨਾ ਇਹ ਮੱਟ
ਚੱਲ ਤੂੰ
ਦੇ ਦੇਣੇ ਮੰਮੀ, ਮ- ਮਜ਼ਾਕ ਕਰਦਾ ਇਹ, ਮਜ਼ਾਕ ਕਰਦਾ।
ਇਹਨੂੰ
ਮੱਟ ਉਰੇ ਆ ਪੁੱਤ।
ਆ ਮੱਟ ਅਰੇ ਆ ਕੀ ਕਰਦਾ ਤੂੰ? ਓਹ ਬਾਈ ਸਾਡਾ ਬੰਦਾ ਰੁੱਸ ਗਿਆ। ਆ ਜਾ ਪੁੱਤ, ਆ ਜਾ, ਮੈਂ ਤੈਨੂੰ ਦਵਾ ਕੇ ਲਿਆਉਂਗਾ ਹੁਣ। ਆ ਜਾ, ਅੱਜ ਤੈਨੂੰ ਲੈ ਦੇ ਦਵਾ ਕੇ। ਅੱਜ ਤਾਂ ਮੈਂ ਤੈਨੂੰ ਉਹਨੂੰ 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 ਮੈਂ ਕਹਿ ਤਾ ਵਾ, ਕਹਿਣਾ ਮੈਂ ਉਹਨੂੰ ਤੈਨੂੰ ਮੈਂ ਲੈ ਕੇ ਆਇਆ ਬਰਾਬਰ। ਆਪਣੀ ਮੰਮਾ ਨੂੰ ਪੁੱਛ ਲੈ, ਬਰਾਬਰ ਲੈ ਕੇ ਆਏ ਨਾ ਇਹਨੂੰ ਹੈ।
ਮੰਮਾ ਦਿੰਦੇ ਨਹੀਂ।
ਉਹ ਇਕੱਠੇ ਇਕੱਠੇ ਕਰਦਾ ਪੁੱਤ।
ਮੰਮਾ, ਮੈਂ ਕਦੇ ਨੀ ਦਿੰਦਾ ਮੈਨੂੰ।
ਦਊਗਾ ਪੁੱਤ, ਦਊਗਾ, ਮੈਂ ਦਵਾਊਂਗਾ।
ਇੱਕ ਵੀ ਨੀ ਦਿੰਦਾ ਉਹ ਤਾਂ ਕਦੇ ਮੈਨੂੰ, ਕਹਿੰਦਾ ਮੇਰੇ ਸਾਰੇ ਪਤੰਗ ਹੈ।
ਕੌਣ ਕਹਿੰਦਾ?
ਅਭੀ ਨੂੰ
ਨਹੀਂ ਪੁੱਤ, ਕਾਹਤੇ ਕਹਿੰਦਾ ਸਾਰੇ ਪਤੰਗ ਹੈ?
ਮੈਨੂੰ ਦੂਜੀ ਲਿਆਓ, ਮੈਨੂੰ ਦੂਜੀ ਲਿਆਓ ਬਰਾਬਰ ਤੇ।
ਹੈ
ਇਹਦੇ ਇਹਦੇ ਵਰਗਾ ਮੈਨੂੰ ਲਿਆਓ।
ਤੈਨੂੰ ਦਵਾ ਲਊਂਗਾ, ਚੱਲ ਆ ਜਾ, ਮੈਂ ਤੈਨੂੰ ਇਹਦੀ ਤੇਰੀ ਗੱਲਬਾਤ ਕਰਾਉਣਾ। ਆ ਦੇਖ, ਤੂੰ ਕਹਿੰਦੀ ਤੀ ਪਹਿਲਾਂ ਮੈਂ ਉਹ ਲੈ ਕੇ ਆਇਓ, ਕਹਿੰਦੀ ਗਮਲਾ। ਉਹ ਇੱਕ ਲਿਆਂਦੇ ਬਲੂ ਫੁੱਲ ਲਿਆਂਦੇ ਆ, ਮਨੀ ਪਲਾਂਟ ਇਹਦੇ ਚ ਲਾਉਣਾ। ਹੁਣ ਦੇਖ ਲਈ ਇਹਨੂੰ ਕਿੱਥੇ ਰੱਖਣਾ ਪੁੱਤ, ਕਿੱਥੇ ਰੱਖੂਗਾ ਇਹਨੂੰ ਮੇਰਾ ਪੁੱਤ? ਉਰੇ ਰੱਖਦੀ। ਹੁਣ ਤੇਰੇ ਦੋ ਤਿੰਨ ਰਹਿ ਗਏ ਲਿਆਉਣੇ ਨੂੰ ਹੋਰ। ਉਧਰ ਤੇਰੇ ਹੈਗੇ ਆ ਥਰੀ ਉਧਰ। ਤੇਰੀ ਮੰਮਾ ਨੇ ਕੱਪੜੇ ਭਾਈ ਸਾਰੇ ਧੋਤੇ ਜੀ ਅੱਜ। ਕੱਲ ਮੀਂਹ ਪੂਰਾ ਪਿਆ। ਅਵੀਰਾਂ ਦਾ ਜਿਹੜਾ ਪਤੰਗ ਉਡਾਉਣੇ ਦਾ ਸਿਸਟਮ ਤਾਂ ਕੱਲ ਸਾਨੂੰ ਵਿਆਹ ਵੀ ਤਾਂ ਜੀ ਇੱਕ ਮਾੜਾ ਮੋਟਾ ਵੀਡੀਓ ਜੀ ਬਣਾਈ ਐ ਮੈਂ ਜੀ, ਤੁਹਾਨੂੰ ਦਿਖਾ ਦੂੰਗੀ ਜੀ, ਉਹ ਕਲਿੱਪਾਂ ਆਪਾਂ ਪਾ ਦੇਣੀ ਆਪਾਂ ਨੇ ਚੈਨਲ ਪਰ। ਤੇ ਕੱਲ ਬਹੁਤ ਮੀਂਹ ਪਿਆ ਜੀ, ਮੀਂਹ 'ਚ ਅਲਝੇ ਰਹੇ ਜੀ ਅਸੀਂ। ਵਿਆਹ ਵੀ
ਇਹ ਲੱਗਣਾ ਪੁੱਤ ਤਾਂ ਗਮਲੇ 'ਚ ਲੱਗਣਾ ਇਹ।
ਵੀ ਸਿਸਟਮ ਜਾਂ ਵਿਆਹ ਦਾ ਵੀ ਅਲਝਿਆ ਰਿਹਾ ਸਾਡਾ। ਤੇ ਆਹ ਦੇਖੋ, ਆਹ ਦੇ ਪੁੱਤ, ਦੇਖ ਲੈ, ਦੇ ਤੇ ਕਿ ਨਾ ਵੀਰੇ ਨੇ ਦੇ ਤੇ, ਦੇ ਤੇ ਨਾ ਵੀਰੇ ਨੇ। ਹੈ
ਆ ਵੀ ਦੇ ਦੇ, ਇਹਦੇ ਕੋਲ ਜ਼ਿਆਦਾ ਪਤੰਗ ਆ, ਮੈਨੂੰ ਘੱਟ ਦਿੰਦਾ ਦੇਖੀ।
ਹੈ ਕੱਟ ਨਹੀਂ ਦਿੰਦਾ ਪੁੱਤ ਤੈਨੂੰ, ਸਾਰੇ ਦਊ। ਤੈਂ ਮੰਮਾ ਤੇ ਮੰਮਾ ਦੇ ਬਟਾ ਲੈਣੇ ਮੈਂ ਤੈਨੂੰ। ਆ ਦੇ, ਆਏ ਨਹੀਂ ਤੇਰਾ ਵੀਰਾ ਕਰਦਾ ਹੈਗਾ, ਤੈਨੂੰ ਦੇ ਦੂਗਾ।
ਅੱਲੇ ਬਟੋ ਆ ਵੀ ਲੈ ਲੈ ਆ।
ਤੂੰ ਨਾਲੇ ਉਡਾਉਂਦੀ ਤਾਂ ਹੈ ਨਹੀਂ, ਕਿੱਦਾਂ ਉਡਾਉਣਾ, ਉਡਾਉਣੇ ਤਾਂ ਹੈ ਨਹੀਂ ਹੈ।
ਮੈਂ ਬਸ ਬਾਕੀ ਆ ਆ ਬਸ ਇੱਧਰ ਆ।
ਹੈ
ਲੈ ਕਿਆ ਲੈ? ਨਹੀਂ ਪਾਪਾ, ਮੈਨੂੰ ਹੋਰ ਪਤੰਗ ਸੀਗੇ, ਇੱਥੇ ਵੀ ਜ਼ਿਆਦਾ ਲੈਣੇ।
ਕੋਈ ਨਹੀਂ, ਪਹਿਲਾਂ ਆਤਾ ਡਾਲੋ, ਫੇਰ ਤਾਂ ਹੀ ਗੱਲ ਬਣੂਗੀ।
ਪਾਪਾ ਦੇਖੋ ਜ਼ਿਆਦਾ ਹੈ। ਇੱਕ ਦੋ ਤਿੰਨ, ਇਹ ਦਸ ਪਤੰਗੇ ਨਾ ਪਾਪਾ।
ਆਏ ਵੀ
ਹੈ ਹੈ
ਪਾਪਾ ਦਸ ਪਤੰਗੇ, ਤਿੰਨ ਡੋਰਾ ਹੋਰ ਲੈ ਕੇ ਆਈ।
ਡੋਰ ਤੈਨੂੰ ਮੈਂ ਦਵਾ ਲਿਆਉਂਗਾ, ਡੋਰ ਮੈਂ ਅਭੀ ਤੇ ਦਵਾ ਦੂੰਗਾ, ਨਹੀਂ ਤੈਨੂੰ ਤੈਨੂੰ ਇੱਕ ਹੋਰ ਦਵਾ ਲਿਆਉਂਗਾ ਡੋਰ।
ਦੋ ਤਿੰਨ ਚਾਰ ਪੰਜ ਛੇ, ਛੇ ਦਾ ਲਊਗਾ ਪੰਜ ਆ ਗੁੱਡਾ ਪੰਜ ਗੁੱਡਾ ਛੇ ਛੇ ਛੇ
ਹੈ ਹੈ ਕਿੰਨੇ ਪਤੰਗ ਹੋ ਗਏ ਪੁੱਤ ਤੇਰੇ ਕੋਲ ਹੁਣ?
ਛੇ ਸੱਤ ਅੱਠ ਅੱਠ ਨੌ ਗਿਆਰਾਂ ਗਿਆਰਾਂ ਪਤੰਗੇ ਪਾਪਾ।
ਸੱਤ, ਨੌ, ਦਸ, ਗਿਆਰਾਂ।
ਹਾਂ, ਕਿੰਨੇ ਹੋ ਗਏ? ਗਿਆਰਾਂ।
ਤੇਰਾਂ ਚੌਦਾਂ ਇੱਕ ਹੋਰ ਵੀ ਹੈ ਯੈਲੋ ਵਾਲਾ।
ਗਿਆਰਾਂ। ਗਿਆਰਾਂ ਹੈ।
ਪਾਪਾ ਥਰਟੀਨ ਹੋਏ, ਵਨ ਥ੍ਰੀ ਥਰਟੀਨ।
ਠੀਕ ਹੈ।
ਬਾਰ ਇਲੈਵਨ ਨਹੀਂ ਲੈ ਬੰਦੇ ਆ ਬਸ।
ਹੁਣ ਹੁਣ ਤੁਸੀਂ ਐਂ ਦੱਸੋ, ਇੰਨੇ ਚਿਰ ਦਾ ਇੰਨੇ ਬਲੌਗ ਕਾਹਤੇ ਨਹੀਂ ਬਣਾਇਆ? ਇੰਨੇ ਦਿਨ ਦਾ ਤੁਹਾਡਾ ਸਾ- ਇੰਨੇ ਦਿਨ ਦਾ ਬਲੌਗ ਵੀ ਨਹੀਂ ਪਿਆ ਹੈਗਾ। ਕਿਆ ਕਰੀ ਗਏ ਇੰਨੇ ਦਿਨ?
ਪਾਪਾ ਮੀਂਹ ਪੈਂਦਾ ਸੀ।
ਮੀਂਹ ਪੈਂਦਾ ਦਾ, ਨਾਲੇ ਲੋਹੜੀ ਝੱਲਦੇ ਰਹੇ ਹਨਾ, ਨਾਲੇ ਬਾਬਾ ਜੀ ਦਾ ਪ੍ਰੋਗਰਾਮ ਚਲਾਇਆ ਆਪਦਾ ਹਨਾ।
ਹਾਂ।
ਹਾਂ।
ਸਾਡਾ ਇੱਕ ਪੇਜ ਹੈ ਜੀ ਹੋਰ, ਟਰਸਟ ਇਨ ਗੋਡ, ਫੇਸਬੁੱਕ ਉੱਪਰ ਬਣਾਇਆ ਵਾ ਜੀ, ਉਹਦਾ ਚੈਨਲ ਵੀ ਹੈ ਆਪਣਾ YouTube ਪਰ। ਉਹਦੇ 'ਤੇ ਅਸੀਂ ਧਾਰਮਿਕ ਪਾਉਂਦੇ ਹੁੰਦੇ ਜੀ ਜ਼ਿਆਦੇ। ਗੁਰਦੁਆਰਾ ਸਾਹਿਬ ਬਿੰਦ ਰੱਖਦੀਆਂ ਤੁਸੀਂ ਵੀਡੀਓ ਦੇਖ ਸਕਦੇ ਹੋ ਉਹਦੇ ਪਰ, Facebook page Trust in God. ਹਾਂਜੀ, ਇਹ ਪਹਿਲਾਂ ਪਿਆ ਤਾਂ ਪੁੱਤ ਤੇਰੇ ਕੋਲ।
ਅਲੱਗ ਤੱਕ। ਹਾਂ।
ਬੱਲੇ, ਅੱਜ ਤਾਂ ਮੇਰੇ ਪੁੱਤ ਪਾ ਸੋਹਣੇ।
ਤਵਾਲਾ ਠੱਟੀ।
ਇੱਕ ਵਾਰੀ ਇੱਧਰ ਖੜ ਸਾਹਮਣੇ, ਦਿਖਾਈ ਮੈਨੂੰ ਕਿੰਨੇ ਤੇਰੇ ਪਾ ਆ।
ਪਾਪਾ ਪਾਪਾ।
ਬੱਲੇ ਬੱਲੇ, ਤੇਰਾ ਅੱਜ ਜੂੜਾ ਕਾਹਤੇ ਛੋਟਾ ਹੈ? ਤੇਰੀ ਜੂੜੀ ਕਿੱਥੇ ਗਈ ਅੱਜ ਹੈ? ਅੱਜ ਛੋਟਾ ਹੀ ਲੱਗਦਾ ਜੂੜਾ ਆ। ਪੁੱਤ ਜੱਸ ਦਿਖਾਈ ਪੁੱਤ, ਇੱਧਰ ਦੇਖ। ਇਹ ਬੱਲੇ ਲੱਗੀ ਹੈ। ਛੇੜਨਾ ਛੇੜਨਾ ਪੁੱਤ, ਆਪੇ ਫਿਰ ਤੈਨੂੰ ਖਿਜੂਗਾ ਤੈਨੂੰ ਉਹ ਹੈ, ਖਿਜੂਗਾ ਨਹੀਂ ਤੈਨੂੰ ਹੈ
ਹੁਣ
ਜੋ
ਕੱਪੜੇ ਬਦਲ ਕੇ ਪਤੰਗ ਉਡਾ ਲੈਣਾ।
ਹੈ। ਅਡਾਲੀ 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 ਆ। ਹੁਣ ਤੂੰ ਕਿਆ ਡੰਡਾ ਕਿੱਥੇ ਚੱਕੀ ਫਿਰਦਾ ਪੁੱਤ ਤੂੰ
ਪਾਪਾ ਵੀ ਜੀ ਕਰੋ, ਪਤੰਗ ਪਏ ਦੋ ਦੋ।
ਹੈ?
ਡੰਡੇ ਹੇਠਾਂ ਹੀ ਵਾੜੀ ਜਾਂਦਾ ਸਾਰੇ ਡੰਡੇ ਸਾਰਾ, ਨਾਲੇ ਮੈਂ ਇੰਨਾ ਹੇਠਾਂ ਤੇ ਗੰਦ ਕੱਢੇ ਨਾਲੇ।
ਕਿਹੜਾ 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 ਆ ਦੇ।
ਇਹ ਉਹ ਸੰਗ ਦਾ ਫੋਨ ਹੈਗਾ ਬਸੀ ਵਾਲਿਆਂ ਦਾ,
ਕਿਹਦਾ
ਬਸੀ ਵਾਲਿਆਂ ਦਾ।
ਬਸੀਆ ਆ ਉਹਦਾ ਮੋਟੀ ਬਹੂ ਦਾ ਮੇਰੇ ਕੋਲ ਤਾਂ।
ਕਰ ਫੋਨ ਉਹਨੇ ਇਹਨੂੰ, ਬਹੂ ਨੂੰ ਕਰ, ਰੋਮੀ ਦੀ ਨੂੰ।
ਰੋਮੀ ਦੀ ਬਹੂ ਨੂੰ ਕਰਨਾ।
ਜਾਣਾ ਹੈ?
ਹਾਂ।
ਪੂਰਨਮਾਸੀ ਨੂੰ ਜਾਣਾ
ਮੈਂ
ਕੰਮ ਹੋ ਗਿਆ।
ਉਹ ਕੰਮ ਆ ਮੈਨੂੰ।
ਹੈ? ਕੰਮ ਹੈ ਇਹਦੇ ਵਿੱਚੋਂ ਦੱਸ, ਸਾਰੇ ਦੱਸੋ, ਸਾਰੇ ਬੰਦੇ ਨੂੰ ਪਤਾ ਲੱਗਣਾ ਚਾਹੀਦਾ
ਕੰਮ ਆ।
ਪਾਪਾ ਤੋਂ ਮੁੜਿਆ ਵਾ।
ਹੈ।
ਰਾਣੀ ਦੀ ਕੁੜੀ ਦਾ ਭਾਣਜੇ ਦਾ ਵਿਆਹ ਹੈ।
ਅੱਛਾ ਅੱਛਾ, ਠੀਕ ਹੈ ਜੀ।
ਹਾਂ।
ਸੁਨੇਹਾ ਦੇਣਾ ਉਹਨੂੰ, ਠੀਕ ਹੈ।
ਹਾਂ।
ਜੀਪ ਤੇ ਖੋਲਿਓ।
ਮੰਮੀ, ਹੁਣ ਤੇਰੇ ਪੈਰ ਠੀਕ ਹੈ?
ਹਾਂ, ਹੁਣ ਠੀਕ ਆ।
ਪਾਪਾ ਜੀ
ਹੈ, ਪਹਿਲਾਂ ਤਾਂ ਸੁੱਜੇ ਵੇ ਤੇ ਹੈ ਨਾ।
ਹਾਂ ਹਾਂ।
ਮੇਰੇ ਤਾਂ ਮੈਂ ਤਾਂ ਦਵਾਈ ਲੈ ਕੇ ਆਇਆ ਡਾਕਟਰ ਤੇ।
ਦਵਾਈਆਂ ਖਾਂਦੀ ਆ ਮੈਂ।
ਨਹੀਂ, ਮੈਂ ਡਾਕਟਰ ਤੇ ਲੈ ਕੇ ਆਇਆ ਉਹਤੇ।
ਹਾਂ, ਅੱਜ ਵੀ ਲੈ ਕੇ ਆਈ ਮੈਂ।
ਮੈਂ ਤਾਂ ਉਹਤੇ ਠੀਕ ਹੋ ਗਿਆ, ਉਹ ਤੇ ਮੈਂ ਲੈ ਕੇ ਆਇਆ।
ਅੱਛਾ।
ਹੂੰ ਮੱਟ ਆ ਕਿੰਨੇ ਆ ਪੁੱਤ? ਉਰੇ ਇੱਥੇ ਉਰੇ ਪਏ ਰਹਿਣ ਦੇ, ਇੱਥੇ ਹੀ ਰੱਖ ਦੇ, ਦਿਖਾਈ। ਆ ਮੇਰੇ ਪੁੱਤ ਆ ਵੀ ਗਮਲੇ ਲਿਆਂਦੇ ਜੀ ਅਸੀਂ। ਆ ਮੇਰਾ ਪੁੱਤ ਲੱਗਿਆ ਵਾ ਹੁਣ ਸੈਟਿੰਗ ਕਰਨ। ਉਹਨੂੰ ਹੁਣ ਕਿੱਥੇ ਰੱਖੂੰਗਾ ਪੁੱਤ?
ਮੈਂ
ਹਾਂ, ਤੂੰ ਕਿਆ ਕਹਿਣਾ? ਹਾਂ ਦੱਸ, ਤੂੰ ਕਿਆ ਕਹਿਣਾ?
ਚੇਪੀ
ਚੇਪੀ ਨਾ ਹੁਣ ਤੂੰ ਜਦ ਤੈਨੂੰ ਜੂ- ਮ- ਲੋੜ ਹੋਊਗੀ ਜਦ ਵਰਤੇ ਕਰ। ਤੂੰ
ਮੈਨੂੰ ਲੋੜ ਹੈ ਪਤੰਗ ਉੱਡਿਆ ਵਾ ਇੱਕ।
ਤੰਗ ਹੈ ਬੇਟੇ ਪਾ ਮੰਮਾ ਤੇ ਖਿਲਾ ਲਈ ਫੇ।
ਫਿਰ ਤੁਸੀਂ ਖੋਲਦਾ, ਤੁਸੀਂ ਨੂੰ ਜ਼ਿਆਦਾ ਤੇਜ਼ ਜਾਂਦੀ ਹੈ ਨਾ ਤੁਸੀਂ ਮੈਨੂੰ।
ਪੁੱਤ ਹੁਣ ਮੈਨੂੰ ਆ, ਦੇਖਣਾ ਪੈਣਾ।
ਉਹ ਪੁੱਤ।
ਮੈਂ ਬਲੌਗ ਫੜਦਾ ਹੈ।
ਹੈਂ?
ਮੈਂ ਮੈਂ ਬਲੌਗ ਫੜਦਾ।
ਲੈ ਫੜੀ ਮਾੜਾ ਜਾ। ਇਹ ਕਿੱਥੇ ਤੇ ਖੁੱਲਦੀ?
ਗਾਇਸ, ਦੇਖੋ, ਪਾਪਾ ਚੇਪੀ ਕੱਢਦੇ ਮੇਰੀ।
ਚੇਪੀ ਕੱਢਦੇ ਆ?
ਹਾਂ, ਚੇਪੀ ਖੋਲਦੇ ਹੈ।
ਆਹ ਪੁੱਤ ਨਿਸ਼ਾਨੀ ਜੀ ਤਾਂ ਉਰੇ ਲਾਈ ਵੀ ਐ, ਇਹ ਕਾਹਦੀ ਹੁੰਦੀ?
ਔਰ ਮੈਂ ਮੈਂ ਤੈਨੂੰ ਖੋਲਦੀ ਸੁੱਜਿਆ ਵਾ ਹੈ ਨਾ।
ਇਹ ਇੱਕ ਮਿੰਟ ਖੜ ਜਾ ਹੁਣ, ਸਾਲੀ ਮੇਰੇ ਤੇ ਵੀ ਨਹੀਂ ਖੁੱਲਦੀ।
ਆ ਦੇਖੋ ਡਰੈਸ ਦੀ ਡਰੈਸ ਨਿਕਲ ਗਈ।
ਇੱਕ ਮਿੰਟ ਪੁੱਤ, ਇੱਕ ਮਿੰਟ ਪੁੱਤ, ਨਿਕਲੂਗੀ ਪਤਾ ਨਹੀਂ। ਚੱਲ ਮੈਂ ਉਹ ਕਰਤਾ ਨਾ ਪੁੱਤ, ਕੈਂਚੀ ਪਈ ਤੀ ਉਹਦੇ ਪਰ।
ਨਾ, ਹਾਂ, ਖੁੱਲ ਗਈ।
ਲਓ ਜੀ,
ਪਾਪਾ, ਲੋ ਫੜੋ।
ਲਓ ਖੁੱਲ ਗਈ।
ਖੁੱਲ ਗਈ ਯਾਰ।
ਲਓ ਜੀ, ਖੁੱਲ ਗਈ ਜੀ ਇਹਨਾਂ ਦੀ ਡੋਰ। ਕਰ ਗਈ ਮੱਟ ਸੈਟਿੰਗ, ਸੈਟਿੰਗ ਕਰ ਗਈ ਇਹਨਾਂ ਦੀ, ਤਿਆਰ ਕਰ ਗਈ ਆਪਣਾ, ਲੱਗ ਗਈ ਕਮਰੇ। ਉੱਧਰ ਵੀ ਪਏ ਆ, ਤੁਹਾਨੂੰ ਪਹਿਲਾਂ ਦਿਖਾਤੇ ਜੀ ਉਹ। ਕਿਆ ਕਰਨ ਲੱਗੇ ਵੇ?
ਹੁਣ ਆਹ ਡਰੈਸ ਕੱਪੜੇ ਬਦਲ।
ਹਾਂਜੀ, ਕਰ ਲਈਏ ਚੇਂਜ ਡਰੈਸਾਂ। ਹੁਣ ਮੈਂ ਕਹਿੰਦਾ ਹੁਣ ਤਿਆ ਹੁਣ ਤਿਆਰੀ ਹੋਣੀ ਪਤੰਗ ਉਡਾਉਣੇ ਦੀ ਹੈ।
ਕਰ ਲਈ ਪਾਪਾ। ਹਾਂ।
ਹੈ ਹਾਂਜੀ, ਕੀ ਕਰਦੇ ਐ?
ਵਿਆਹ ਵੀ ਹੈ ਨਾ।
ਹੈ
ਵਿਆਹ, ਉਹਨਾਂ ਦਾ ਵਿਆਹ ਵੀ ਸ਼ੁਰੂ ਹੋ ਗਿਆ ਸਿਰ ਤੇ ਮੈਂ ਦੇ।
ਉਹ ਤਰਨ ਤਰਨ ਇਹਨੂੰ ਕਿਆ ਕਿਆ ਕਹਿੰਦਾ, ਕਿਆ ਸ਼ੁਰੂ ਹੋ ਗਿਆ?
ਸਿਰ ਤੇ ਮੈਂ ਤੇ ਵਿਆਹ।
ਉਹਦਾ ਹੋਰ ਦਾ ਵਿਆਹ ਹੈ, ਜਿਹੜਾ ਆਪਣੇ ਵਾਲਾ ਵਿਆਹ ਤਾਂ ਉਹ ਤਾਂ ਮੀਂਹ 'ਚ ਹੀ ਹੋ ਗਿਆ, ਮੀਂਹ ਖਰਾਬ ਪੈ ਗਿਆ ਤਾਂ ਉਦਣ।
ਪਾਪਾ, ਕੱਲ ਪਤਾ ਨਹੀਂ ਲੈਣ ਭੱਜ ਗਈ।
ਇੱਕ ਤਾਂ ਲਾਈਟ ਭੱਜ ਗਈ, ਇੱਕ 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 ਮੀਂਹ ਪੈ ਗਿਆ ਤਾਂ।
ਪਾਪਾ, ਕੱਲ ਸਪੰਜ ਭੱਜਦਾ ਮੈਂ।
ਮੀਂਹ 'ਚ ਫੇਰ ਠੰਡ ਕਿੰਨੀ ਕੁ ਲੱਗੀ? ਤੂੰ ਤਾਂ ਬਥੇਰੇ ਨੱਚਿਆ ਉੱਥੇ। ਇੱਧਰ ਗੱਲ ਸੁਣ, ਡਾਂਸਰਾਂ ਨਾਲ ਤੈਨੂੰ ਕਿਹਨੇ ਕਿਸੇ ਦਾ ਨੱਚਣਾ ਨੂੰ ਮੈਨੂੰ ਪੁੱਛਿਆ ਤਾਂ? ਪਾਪਾ ਨੂੰ ਤਾਂ ਪੁੱਛਿਆ ਨਹੀਂ ਤੈਂ।
ਅ ਮੰਮਾ ਨੇ ਕਿਹਾ ਅ ਤੂੰ ਆਪਣੀ ਮਰਜ਼ੀ ਨਾਲ ਚੱਲੀ, ਅ, ਪਾਪਾ ਨੂੰ ਨਾ ਕਹੀ।
ਆਏ ਨਹੀਂ ਪੁੱਤ, ਐ ਫੇਰ ਤੂੰ ਮੈਂ- ਮੈਂ- ਮੈਨੂੰ ਬਿਨਾਂ ਪੁੱਛੇ ਤੇ ਉੱਥੇ ਸਟੇਜ 'ਤੇ ਚੜ ਗਿਆ ਡਾਂਸਰਾਂ ਦੇ, ਇਹ ਗਲਤ ਗੱਲ ਹੈ ਬਈ, ਪਾਪਾ ਨੂੰ ਪੁੱਛਣਾ ਜ਼ਰੂਰੀ ਹੈ।
ਪਾਪਾ, ਵੀਰਾ ਕਿੱਧਰ ਆ? ਵੀਰਾ ਕਹਿੰਦਾ ਹੈ ਸਟੇਜ 'ਤੇ ਚੜਾ, ਮੈਂ ਮੈਂ ਕਿਹਾ ਨਾ ਚੜਾ।
ਹਾਂ,
ਵਿੱਚ ਚੜਾ ਤੇ ਉੱਪਰ ਮੈਨੂੰ ਸੱਚਾ ਨਾ ਪਿਆ ਉੱਥੇ।
ਨੱਚਣਾ ਪਿਆ ਫਿਰ ਤੈਨੂੰ ਹੈ। ਹਾਂ, ਮੱਟ ਕਿਆ ਕਰਦੀ ਹੈ?
ਮੈਂ ਟੀਵੀ ਦੇਖਦੀ ਹੈ।
ਸਭ ਮੱਟ ਟੀਵੀ ਦੇਖਦੀ ਹੈ।
ਜਾਵਾ ਉੱਪਰ।
ਹਾਂ, ਚੱਲੇ ਜਾ, ਚੱਲੇ ਜਾ, ਮੰਮਾ ਤੇ ਖਿਲਾ ਲੈ। ਹਾਂਜੀ, ਕਿਆ ਹੋ ਰਿਹਾ? ਲਓ ਜੀ, ਇੱਧਰ ਤਾਂ ਆਹ ਚੱਲ ਰਿਹਾ ਸਿਸਟਮ, ਇਹੀ ਦੇਖੀ ਜਾਂਦੀ ਹੈ। ਲਓ ਜੀ, ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਇਹ ਫੋਟੋ ਲਿਆਇਆ ਤਾਂ ਜੀ ਮੈਂ ਸ੍ਰੀ ਅਨੰਦਪੁਰ ਸਾਹਿਬ ਤੇ ਲਿਆਂਦੀ ਤੀ ਜੀ ਫੋਟੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਚਾਹ ਪਾਣੀ ਤਿਆਰ ਹੈ। ਚਾਹ ਤਾਂ ਪੀਤੀ ਨਹੀਂ ਉਹਨੇ, ਪੁੱਤ ਨੇ ਉੱਪਰ ਚੜ ਗਿਆ, ਕਹਿੰਦਾ ਮੈਂ ਉੱਪਰ ਚੜਨਾ ਹੈ। ਬਦਲ ਲੈ ਕੱਪੜੇ। ਹਾਂ ਚਲੋ, ਹੁਣ ਤੂੰ ਉਡਾਣੇ ਆ ਪਤੰਗ ਕਿ ਨਹੀਂ ਹੈ? ਤੂੰ ਗੁੱਸੇ ਤਾਂ ਮੇਰੇ ਨਾਲ ਆਏ ਹੁੰਦੀ ਸੀ, ਕਹਿੰਦੀ ਮੈਨੂੰ ਲਿਆਂਦੇ ਨਹੀਂ ਪਤੰਗ ਹੈ, ਕਹਿੰਦਾ ਪਤੰਗ ਨਹੀਂ ਲਿਆਂਦੇ ਮੈਨੂੰ ਤੂੰ ਕਹਿੰਦਾ।
ਮੈਂ ਮੈਂ ਰੰਗ ਦੂਜੇ ਲੈ ਕੇ ਆਇਓ, ਹੋਰ ਵੀ ਲੈ ਕੇ ਆਇਓ।
ਹੈਂ? ਕੋਈ ਨਹੀਂ, ਡੋਰ ਲਿਆਉਂਗਾ, ਪਰ ਹੁਣ ਤਾਂ ਉਡਾਉਣੇ ਤਾਂ ਹੈ ਨਹੀਂ, ਮੈਨੂੰ ਪਤਾ। ਚਲੋ ਠੀਕ ਹੈ, ਬਾਏ ਕਰਦੇ ਹੁਣ। ਅਬ ਤਾਂ ਬਾਏ ਕਰੋ, ਬਾਏ।
ਬਾਏ।
ਹਾਂਜੀ ਪੁੱਤ, ਆ ਤੇਰੀ ਡੋਰ ਹੈ।
ਹਾਂਜੀ ਪਾਪਾ।
ਹੈਂ
ਬਲੈਕ ਪੈਂਥਰ ਹੈ, ਬਲੈਕ ਪੈਂਥਰ ਹੈ।
ਹੈਂ ਹੁਣ ਤਾਂ ਕਿੰਨੇ ਪਤੰਗ ਲੈ ਕੇ ਜਾਣੇ? ਸਾਰੇ ਲੈ ਕੇ ਜਾਣੇ?
ਮੈਂ ਤਾਂ ਆਹ ਲੈ ਕੇ ਆਉਣਾ।
ਉਹ ਦੀਦੀ ਕਹਿੰਦੀ ਸੀ, ਮੈਂ ਦੀਦੀ ਨੂੰ ਦੇ ਤੇ ਆ ਗਿਆ ਤਾਂ ਤੋੜਤਾ ਪੁੱਤ ਤੇ ਹੈ ਆ ਕੀ ਕਰਿਆ
ਨਾ।
ਆ ਤਾਂ ਦੂਜੇ ਦਾ ਹੈ ਜਿਹੜਾ ਮੈਂ ਬੜਾ ਪਤੰਗ ਨਹੀਂ ਫੜਿਆ ਤਾ।
ਹੈ?
ਮੈਂ-
ਖਾੜ ਚ ਆਇਆ। ਟੋਪੀ ਆ ਕਿਹੜੀ? ਆ ਤਾਂ ਨਹੀਂ ਹੈਗੀ ਟੋਪੀ ਇਹਦੀ।
ਇਹ ਨਵੀਂ ਲਿਆਂਦੀ ਦੀ।
ਨਵੀਂ ਲੈਂਦੀ ਹੈ।
ਹਾਂ, ਇੱਕ ਨੂੰ ਲੈ ਲਈ ਤੇ ਆਪਣੀ।
ਉਹ ਕਹਿੰਦੀ ਮੈਂ- ਮੈਂ- ਬੇਬੇ ਕਹਿੰਦੀ ਉਹ ਤੇਰੀ ਬੂਜੀ ਨੇ ਵੀ ਭੇਜਤੀ ਉਹ ਟੋਪੀ ਘੱਟ ਭੇਜੀ ਉਹਨੇ,
ਮਾਂ। ਹਾਂ, ਭੇਜੀ ਹੈ।
ਜਿਹੜੀ ਚੱਲ ਗਈ ਸੀ ਉਹ ਕਹਿੰਦੀ ਉਹਨੇ ਭੇਜਤੀ ਬੂਜੀ ਨੇ।
ਹੂੰ।
ਆ ਗਿਆ ਪਾਪਾ।
ਹੁਣ ਤੇਰੇ ਪਤੰਗ ਖਾਸੇ ਹੋ ਗਏ ਪੁੱਤ, ਹੁਣ ਤੂੰ ਸਾਰੇ ਨਾ ਲੈ ਕੇ ਜਾਈਂ ਉੱਪਰ, ਸਾਰੇ ਨਾ ਲੈ ਕੇ ਜਾਈਂ,
ਪਾਪਾ ਇੱਥੇ ਹੈ।
ਇਹ।
ਮੈਨੂੰ ਬਤਾ ਲੈ ਜਾਂਦਾ।
ਜਿਹੜੇ ਮਰਜ਼ੀ ਦੇ ਜੀ, ਦੋ ਤਿੰਨ ਲੈ ਜੀ।
ਪਾਪਾ ਮੇਰਾ।
ਲਓ ਜੀ, ਸਾਡਾ ਬਲੌਗ ਅੱਜ ਇੱਥੇ ਹੀ ਖਤਮ ਹੁੰਦਾ ਜੀ, ਤੇ ਹੁਣ ਇਹਨੇ ਉੱਪਰ ਵੀ ਜਾਣਾ ਪਤੰਗ ਉਡਾਉਣ। ਅਸੀਂ ਫਿਰ ਲੈਦਾ ਮੈਂ ਬਲੌਗ ਬਣਾਊਂਗਾ, ਜਿੰਨਾ ਕੁ ਬਣਿਆ ਤੁਹਾਨੂੰ ਦਿਖਾਉਂਗੇ ਜੀ। ਅੱਜ ਦਾ ਬਲੌਗ ਇੱਥੇ ਹੋਊਗਾ। ਇੱਕ ਗੱਲ ਹੋਰ ਹੈ ਜੀ, ਸਾਰੇ ਜਿੰਨੇ ਵੀ ਸਬਸਕ੍ਰਾਈਬਰ ਹੈ, ਸਾਰਿਆਂ ਦਾ ਧੰਨਵਾਦ ਜੀ। ਸਾਡੇ ਜਿਹੜਾ ਟਾਰਗੇਟ ਹੁੰਦਾ YouTube ਉੱਪਰ ਇੱਕ ਹਜ਼ਾਰ ਸਬਸਕ੍ਰਾਈਬਰ ਦਾ, ਉਹ ਪੂਰਾ ਹੋ ਗਿਆ ਜੀ। ਉੱਤੇ ਵੀ ਸਾਡੇ ਦੋ ਸੌ ਦੋ ਸੌ ਵਾਧੇ ਹੋ ਗਏ। Thank you sorry, thank you very much ਸਾਰੇ ਸਬਸਕ੍ਰਾਈਬਰਾਂ ਦਾ। ਸਾਡੇ ਨਾਲ ਇੱਕਣੀ ਜੁੜੇ ਰਹੋ, ਇਹ ਸਾਡੀ ਕੋਸ਼ਿਸ਼ ਹੈ ਕਿ ਅਸੀਂ ਸਿੱਖੇ ਰਹੇ ਹਾਂ ਜੀ ਬਲੌਗ ਬਣਾਉਣਾ। ਸਾਨੂੰ ਮਾੜਾ ਜਿਹਾ ਤੁਸੀਂ ਸਹਿਯੋਗ ਦਿਓ ਜੀ, ਅਸੀਂ ਹੋਰ ਵਧੀਆ ਜੋ ਜੋ ਅਸੀਂ ਬਣਾਉਂਗੇ ਜੀ, ਵਧੀਆ ਵਧੀਆ ਬਲੌਗ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਧੰਨਵਾਦ। ਅੱਜ ਦਾ ਬਲੌਗ ਸਾਡਾ ਇੱਥੇ ਹੀ ਖਤਮ ਹੁੰਦਾ ਹੈ ਜੀ। ਸਾਡੇ ਨਾਲ ਜੁੜੇ ਰਹੋ, ਅਸੀਂ ਇਸ ਤਰ੍ਹਾਂ ਹੀ ਬਲੌਗ ਬਣਾ ਕੇ ਤੁਹਾਨੂੰ ਸ਼ੇਅਰ ਕਰਦੇ ਰਹਾਂਗੇ।
Thank you, thank you.
Thank you.